ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਪੰਜਾਬੀ ਬਰਸਾ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਕਿ ਪੁਰਾਣੇ ਵੇੜਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਹਰੇਕ ਘਰ ਦੇ ਵਿੱਚ ਇਹ ਚੀਜ਼ ਮੌਜੂਦ ਹੁੰਦੀ ਦੀ ਉਹ ਘਰ ਵਿੱਚ ਹੀ ਇਹ ਚੀਜ਼ ਤਿਆਰ ਕੀਤੀ ਜਾਂਦੀ ਦੀ ਸੋ ਅੱਜ ਮੈਂ ਤੁਹਾਨੂੰ ਇਹ ਚੀਜ਼ ਦਿਖਾਉਣੀ ਆ ਸੋ ਕਿਰਪਾ ਕਰਕੇ ਲਾਈਕ ਸ਼ੇਅਰ ਜਰੂਰ ਕਰਨਾ ਹੋ ਸਕੇ ਤਾਂ ਕਮੈਂਟ ਵੀ ਜਰੂਰ ਕਰਨਾ ਜੀ ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਅਜ ਇੱਕ ਹੋਰ ਪ੍ਰਾਣੀ ਜੀ ਜੋ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਲਓ ਜੀ ਇਹ ਚੀਜ਼ ਅੱਜ ਮੈਂ ਤੁਹਾਨੂੰ ਦਿਖਾਉਣੀ ਸੀ। ਇਹਨੂੰ ਗੋਲਾ ਕਹਿੰਦੇ ਨੇ। ਇਹ ਗੋਲੇ ਘਰਾਂ ਦੇ ਵਿੱਚ ਆਮ ਹੀ ਵਰਤੇ ਜਾਂਦੇ ਸੀ। ਪੁਰਾਣੇ ਪੰਜਾਬ ਵਿੱਚ ਧੀਰੀ ਕੁੜੀਆਂ ਹੁੰਦੀਆਂ ਦੀ ਉਹ ਲਗਲ ਲੋਕ ਕਲਾ ਵਿੱਚ ਮਾਹਰ ਹੁੰਦੀਆਂ ਦੀ ਘਰ ਵਿੱਚ ਵਰਤੋਂ ਦਾ ਸਾਰਾ ਸਮਾਨ ਉਹ ਆਪਣੇ ਹੱਥੀ ਤਿਆਰ ਕਰਦੀਆਂ ਦੀ ਜਿਵੇਂ ਸਿੱਕੂ ਚੰਗੇਰਾ ਗੋਲੇ ਆਦਿ ਉਹ ਆਪਣੇ ਹੱਥੀ ਤਿਆਰ ਕਰਦੀਆਂ ਦੀ ਤੁਸੀਂ ਅੱਜ ਆਪਾਂ ਗੱਲ ਕਰਾਂਗੇ ਇਸ ਕੋਲੇ ਬਾਰੇ ਵੀ ਇਹ ਕਿਸ ਤਰ੍ਹਾਂ ਬਣਦਾ ਸੀ ਗੋਲੇ ਬ੍ਰਾਉਂਡ ਵਾਸਤੇ ਸਾਰੇ ਪੰਜਾਬ ਜੀ ਇੱਕ ਹੀ ਟੈਕਨੀਕ ਹੁੰਦੀ ਸੀ ਉਹਦੀ ਪੁਰਾਣੇ ਕਾਗਜ਼ ਅਤੇ ਘਾਚਨੀ ਜਿਹੜੀ ਗਾਜੀ ਬੱਚੇ ਆਪਣੇ ਪੱਟੀਆਂ ਉੱਤੇ ਮਲਦੇ ਹੁੰਦੇ ਸੀ ਗੋਲਿਆਂ ਦੇ ਵਿੱਚ ਉਹ ਗਾਜਣੀ ਜੋ ਇੱਕ ਕਿਸਮ ਦੀ ਮਿੱਟੀ ਹੁੰਦੀ ਆ ਉਹ ਵਰਤੀ ਜਾਂਦੀ ਦੀ ਇਹ ਪੁਰਾਣੇ ਕਾਗਜ਼ ਅਤੇ ਗਾਜਣੀ ਇਹਨਾਂ ਗੋਲਿਆਂ ਵਾਸਤੇ ਜ਼ਰੂਰੀ ਹੁੰਦੀ ਦੀ ਕਾਗਜ਼ ਅਤੇ ਗਾਜਣੀ ਪਹਿਲਾਂ ਪਿਉ ਦੰਦੇ ਦੀ ਪਾਣੀ ਦੇ ਵਿੱਚ ਅਤੇ ਬਾਅਦ ਵਿੱਚ ਉਹਨਾਂ ਨੂੰ ਓਖਲੀਆਂ ਜਾਂ ਕੁੰਡੀਆਂ ਵਿੱਚ ਕੁੱਟ ਕੇ ਇੱਕ ਜਾਣ ਕਰ ਲਿਆ ਜਾਂਦਾ ਸੀ ਜਦੋਂ ਮਿੱਟੀ ਵਾਂਗ ਲੇਸ਼ੇਦਾਰ ਹੋ ਜਾਂਦੇ ਤਾਂ ਇਸ ਨੂੰ ਗੁੰਨ ਲਿਆ ਜਾਂਦਾ ਸੀ ਫਿਰ ਜਿਸ ਵੀ ਸਹਿਜ ਵਿੱਚ ਇਹ ਗੋਲੇ ਬਣਾਉਣੇ ਹੁੰਦੇ ਫਿਰ ਉਸ ਸਹੀ ਦਾ ਭਾਂਡਾ ਦੇਗਾ ਮੂੰਹ ਮੁੱਧਾ ਮਾਰ ਕੇ ਉਸ ਉੱਤੇ ਇਹ ਸਮਗਰੀ ਜਿਹੜੀ ਗੁੰਨੀ ਦੀ ਉਹ ਥਾਪ ਦਿੱਤੀ ਜਾਂਦੀ ਦੀ ਪਰ ਬੋਲੇ ਬੋਲੇ ਹੱਥਾਂ ਨਾਲ ਇਹ ਸਮਗਰੀ ਪਤਲੀ ਹੋ ਜਾਂਦੀ ਇਸ ਨੂੰ ਫਿਰ ਸੁੱਕਣ ਤਾ ਜਾਂਦਾ ਸੀ ਸੁਕਾ ਲਿਆ ਜਾਂਦਾ ਸੀ ਸਕਾਉਂਟ ਤੋਂ ਬਾਅਦ ਇਹਦਾ ਥੱਲਾ ਬਣਾਇਆ ਜਾਂਦਾ ਸੀ ਇਹਦਾ ਗੋਲੇ ਦਾ ਥੱਲਾ ਹੁੰਦਾ ਸੀ ਇਸ ਤਰ੍ਹਾਂ ਇਹ ਬਾਟੀ ਜੀ ਬਣਾ ਕੇ ਫਿਰ ਬਾਅਦ ਵਿੱਚ ਇਹਦਾ ਥੱਲਾ ਬਣਾਇਆ ਜਾਂਦਾ ਸੀ ਅਤੇ ਕੰਡੇ ਜਿਹੜੇ ਹੁੰਦੇ ਸੀ ਇਹ ਵੀ ਬਾਅਦ ਵਿੱਚ ਇਹਦੇ ਤਿਆਰ ਕੀਤੇ ਜਾਂਦੇ ਸੀ ਇਹ ਜਿਹੜੇ ਗੋਲੇ ਹੁੰਦੇ ਸੀ ਇਸ ਤਰ੍ਹਾਂ ਤਿਆਰ ਹੋ ਜਾਂਦੇ ਸੀ ਇਹ ਗੋਲੇ ਬੜੇ ਹਲਕੇ ਪਰ ਪੱਕੇ ਹੁੰਦੇ ਸੀ ਇੱਟ ਵਰਗੇ ਪੱਕੇ ਹੁੰਦੇ ਸੀ ਇਹਨਾਂ ਗੋਦਿਆਂ ਤੇ ਬਾਅਦ ਵਿੱਚ ਜਦੋਂ ਤਿਆਰ ਹੋ ਜਾਂਦਾ ਸੀ ਸੁੱਕ ਜਾਂਦਾ ਸੀ ਨਾਲ ਇਹਦੇ ਨਾਲ ਇਹਦੇ ਉੱਤੇ ਰੰਗ-ਬਰੰਗੇ ਰੰਗਾਂ ਨਾਲ ਡਿਜ਼ਾਈਨ ਵੀ ਬਣਾਏ ਜਾਂਦੇ ਸੀ ਸੋ ਜਿਹੜਾ ਮੇਰੇ ਕੋਲ ਆਹੇ ਪਿਆ ਇਹ ਸਿੰਪਲ ਆ ਇਹਦੇ ਰੰਗ ਵਗੈਰਾ ਨਹੀਂ ਕੀਤੇ ਹੋਏ ਸੋ ਜਿਹੜੇ ਇਹ ਗੋਲੇ ਹੁੰਦੇ ਦੀ ਇਹ ਬਹੁਤ ਕੰਮ ਆਉਂਦੇ ਦੀ ਕਈ ਗੰਮਾ ਜੇ ਇਹ ਗੋਲੇ ਵਰਤੇ ਜਾਂਦੇ ਦੀ ਸੋ ਇਹ ਜਿਹੜੀ ਤਕਨੀਕ ਤੀ ਬਣਾਉਣ ਦੀ ਇਹੀ ਕੋਈ ਇੱਕ ਤਕਨੀਕ ਹੁੰਦੀ ਸੀ ਇਸੇ ਤਕਨੀਕ ਨਾਲ ਹੀ ਸਾਰੀਆਂ ਕੁੜੀਆਂ ਇੱਕੋਲੇ ਬਣਾਉਂਦੀਆਂ ਹੁੰਦੀਆਂ ਸੀ ਸੋ ਅੱਜ ਕੱਲ ਇਹ ਲੁੱਕ ਇਹ ਤਕਨੀਕ ਵੀ ਲੋਕਾਂ ਨੇ ਵਿਸਾਰ ਦਿੱਤੀ ਆ ਤੇ ਇੱਕ ਹਲਾ ਚਕਰਾਂ ਦੇ ਵਿੱਚੋਂ ਗੋਲੇ ਵੀ ਲੋਕਾਂ ਨੇ ਵਿਸਾਰ ਦਿੱਤੇ ਨੇ ਸੋ ਅੱਜ ਕੱਲ ਕਿਸੇ ਵੀ ਘਰ ਦੇ ਵਿੱਚ ਇਹ ਗੋਲੇ ਨਜ਼ਰ ਨਹੀਂ ਆਉਂਦੇ ਸੋ ਇੱਕ ਤਰ੍ਹਾਂ ਨਾਲ ਇਹ ਘਰਾਂ ਦੇ ਵਿੱਚੋਂ ਅਲੋਪ ਹੀ ਹੋ ਗਏ ਨੇ ਜਿਸ ਕਿਸੇ ਵੀਰ ਜਿਸ ਕਹਦੇ ਵੀਰ ਭੈਣ ਨੂੰ ਪਰਾਣੀਆਂ ਜੀਜਾਂ ਸੰਭਾਣ ਦਾ ਸ਼ੌਕ ਆ ਉਹਦੇ ਕੋਲ ਇਹ ਅੱਜ ਕੱਲ ਨਜ਼ਰੀ ਪੈਂਦੇ ਨੇ ਬਾਕੀ ਆਮ ਇਹ ਘਰਾਂ ਵਿੱਚੋਂ ਬਿਲਕੁਲ ਹੀ ਅਲੋਪ ਹੋ ਗਏ ਨੇ ਸੋ ਮੈਂ ਇਹ ਗੋਲਾ ਆਪਣੇ ਭਾਈ ਨੰਦ ਸਿੰਘ ਬਰਾਜ ਬਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ ਸੋ ਜੇ ਕਿਸੇ ਨੇ ਦੇਖਣਾ ਹੋਵੇ ਆ ਮੇਰੇ ਘਰ ਵਿੱਚ ਆ ਕੇ ਤੁਸੀਂ ਇਹ ਗੋਲਾ ਦੇਖ ਸਕਦੇ ਹੋ ਤੇ ਹੋਰ ਵੀ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਉਹ ਵੀ ਤੁਸੀਂ ਦੇਖ ਸਕਦੇ ਹੋ ਸੋ ਮੇਰੇ ਨਾਲ 7527931887 ਨੰਬਰ ਤੇ ਬਾਰ ਕਰਕੇ ਆ ਸਕਦੇ ਹੋ ਤੇ ਫਿਰ ਵਿੱਚ ਇਹ ਚੀਜ਼ਾਂ ਦੇਖ ਸਕਦੇ ਹੋ ਸੋ ਕਿਸੇ ਦਿਨ ਫੇਰ ਕੋਈ ਹੋਰ ਪੁਰਾਣੀ ਚੀਜ਼ ਲੈ ਕੇ ਹਾਜ਼ਰ ਹੋਵਾਂਗਾ ਉਦੋਂ ਤੱਕ ਲਈ ਸ਼ੁਕਰੀਆ ਤੁਹਾਨੂੰ ਵਾਦੀ